ਜਾਖੜ ਸਾਹਿਬ, ਅੱਜ ਮੀਟਿੰਗ ਹੋਈ ਹੈ, ਕਿਸ ਤਰ੍ਹਾਂ?
ਇਲੈਕਸ਼ਨਸ ਦੀ ਤਿਆਰੀਆਂ ਨੂੰ ਲੈ ਕੇ ਪਾਰਟੀ ਦੀ ਕਿਸ ਕਿਸਮ ਦੀ ਪ੍ਰੈਪਰੇਸ਼ਨ ਹੈ, ਕਿਸ ਤਰ੍ਹਾਂ ਅੱਗੇ ਕੰਮ ਕਰਨਾ ਹੈ, ਗਰਾਊਂਡ ਲੈਵਲ ਤੇ ਪ੍ਰੈਪਰੇਸ਼ਨ ਚੈੱਕ ਕੀਤੀ ਹੈ ਤੇ ਸਾਰਿਆਂ ਨਾਲ ਵਿਚਾਰ ਸਾਂਝੇ ਕੀਤੇ ਹੈ ਵੀ ਕਿਸ ਤਰ੍ਹਾਂ ਸਾਰੇ ਰਲ ਮਿਲ ਕੇ ਤਕੜਾ ਹੋ ਕੇ ਪੰਜਾਬ ਕੰਨਿਓ ਬੀਜੇਪੀ ਦੀ ਤੀਜੀ ਦਫਾ ਸਰਕਾਰ ਜਦੋਂ ਬਣਨ ਜਾ ਰਹੀ ਹੈ, ਮੋਦੀ ਸਾਹਿਬ ਦੁਬਾਰਾ ਤੀਜੀ ਦਫਾ ਪ੍ਰਧਾਨ ਮੰਤਰੀ ਬਣਨ, ਉਹਦੇ 'ਚ ਪੰਜਾਬ ਦਾ ਬੀਜੇਪੀ ਦਾ ਯੋਗਦਾਨ ਪੂਰਾ ਹੋਵੇ, ਉਹਦੇ ਵਾਸਤੇ ਸਾਰੀ ਡਿਸਕਸ਼ਨ।
ਜਾਖੜ ਸਾਹਿਬ, ਪਟਿਆਲਾ ਦੇ ਵਿੱਚ ਮੀਟਿੰਗ ਹੋਈ ਹੈ, ਕੈਪਟਨ ਅਮਰਿੰਦਰ ਸਿੰਘ ਕਿਤੇ ਵੀ ਨਜ਼ਰ ਨਹੀਂ ਆ ਰਹੇ, ਨਾ ਪ੍ਰਚਾਰ ਦੇ ਵਿੱਚ ਨਾ ਮੀਟਿੰਗਾਂ ਦੇ ਵਿੱਚ।
ਦੇਖੋ, ਆ ਇਸ ਲੈਵਲ ਦੀ ਗਰਾਊਂਡ ਲੈਵਲ ਦੀ ਮੀਟਿੰਗ ਹੈ, ਉਹ ਸਾਡੇ ਸਾਰੇ ਸਭ ਤੋਂ ਸੀਨੀਅਰ ਲੀਡਰ ਹੈਗੇ, ਸੋ ਉਹਨਾਂ ਦੀ ਗਾਈਡੈਂਸ ਦੇ ਤਹਿਤ ਹੀ ਸਾਰਾ ਕੁਝ ਹੋ ਰਿਹਾ। ਸਾਰੇ ਅਸੀਂ ਬੈਠੇ ਹਾਂ, ਸਾਰੇ ਉਹਨਾਂ ਦੇ ਡਾਇਰੈਕਸ਼ਨ ਨਾਲ ਹੀ ਹੋ ਰਿਹਾ।
ਸਰ ਦੀ ਭੂਮਿਕਾ ਰਹੇਗੀ ਕੈਪਟਨ ਹਾਲੇ ਤੱਕ ਕੋਈ ਵੀ ਜਿਹੜੀ
ਬਿਲਕੁਲ ਸਭ ਉਹਨਾਂ ਦਾ ਉਹਨਾਂ ਦਾ ਡਾਇਰੈਕਸ਼ਨਸ ਨਾਲ ਹੀ ਹੋ ਰਿਹਾ ਸਭ, ਉਹਨਾਂ ਦੀ ਸਲਾਹ ਨਾਲ, ਉਹਨਾਂ ਦੀ ਡਾਇਰੈਕਸ਼ਨ ਦੇ ਵਿੱਚ ਸਾਰਾ ਕੰਮ ਕੀਤਾ ਜਾ ਰਿਹਾ।
ਸਰ, ਕਿਸਾਨਾਂ ਦਾ ਕਿਵੇਂ ਸਰ? ਕਿਸਾਨ ਜਥੇਬੰਦੀਆਂ ਜਿਹੜੀ ਪਰਸੋਂ ਚੰਡੀਗੜ੍ਹ ਕਿਹਾ ਵੀ ਅਸੀਂ ਬੀਜੇਪੀ ਦੇ ਲੀਡਰ ਬੁਲਾਏ ਪਰ ਆਏ ਨਹੀਂ, ਤੁਸੀਂ ਕਿਹਾ ਤੁਹਾਨੂੰ ਨਿਯੁਕਤਾ ਨਹੀਂ ਆਏ, ਕਿਵੇਂ ਦੇਖਦੇ ਸਰ? ਰੋਜ਼ ਹੀ ਵਿਰੋਧ ਹੋ ਰਿਹਾ ਅੰਦਰਾਂ ਜਾਂਦੇ ਜਾਂ
ਵਿਰੋਧ ਦੇਖੋ ਸਾਹਿਬ, ਮੇਰਾ ਮੰਨਣਾ ਹੈ ਵੀ ਕਿਸਾਨਾਂ ਦੀ ਪਰੇਸ਼ਾਨੀ ਸਾਰਿਆਂ ਨੂੰ ਹੀ, ਕਿਸਾਨ ਚਾਹੇ ਪੰਜਾਬ 'ਚ ਬੈਠਾ ਹੈ, ਚਾਹੇ ਹਿੰਦੁਸਤਾਨ ਦੇ ਕਿਸੇ ਸੂਬੇ 'ਚ ਬੈਠਾ ਹੈ, ਚਾਹੇ ਦੁਨੀਆ 'ਚ ਕਿਤੇ ਬੈਠਾ ਹੈ। ਤੁਸੀਂ ਯੂਰਪ 'ਚ ਵੀ ਦੇਖਿਆ ਵੀ ਉੱਥੇ ਕਿਸਾਨ ਸੜਕਾਂ ਤੇ ਤੁਰੇ ਫਿਰਦੇ ਸੀਗੇ। ਕਿਸਾਨ ਦੀ ਪਰੇਸ਼ਾਨੀ ਹੈਗੀ, ਉਹਦੇ ਨਾਲ ਹਰੇਕ ਬੱਚਾ ਬੱਚਾ ਸਹਿਮਤ ਹੈ, ਪਰ ਜੋ ਇਹ ਸੁਝਾਅ ਦੇ ਰਹੇ ਹੈ ਵੀ ਇਸ ਤਰ੍ਹਾਂ ਮਸਲੇ ਦਾ ਹੱਲ ਹੋਊਗਾ, ਉਹਦੇ 'ਚ ਫਰਕ ਹੈ। ਮੈਂ ਨਹੀਂ ਸਮਝਦਾ ਵੀ ਜਿਹੜੀ ਗੱਲ ਇਹ ਕਹਿ ਰਹੇ ਆ ਉਹਦੇ 'ਚ ਪੰਜਾਬ ਦਾ ਕੋਈ ਭਲਾਈ ਹੈ ਜਾਂ ਪੰਜਾਬ ਦੇ ਕਿਸਾਨ ਦੀ ਸਮੱਸਿਆ ਦਾ ਮੁੱਢਲੀ ਜਿਹੜੀ ਸਮੱਸਿਆ ਉਹਦਾ ਹੱਲ ਹੋਊਗਾ।
ਸਰ, ਲੱਗਦਾ ਟੇਬਲ
ਉਹਦੀ ਅਸੀਂ ਆਪਣੀ ਗੱਲ
ਜਾਖੜ
ਟਾਕ ਟੇਬਲ ਟਾਕ
ਰੱਖਾਂਗੇ।
ਸਾਹਿਬ, ਤੁਸੀਂ ਕੀ
ਕਰਕੇ ਹੋ ਸਕਦਾ ਜੀ?
ਸਰ
ਜਾਖੜ ਸਾਹਿਬ, ਤੁਸੀਂ ਗੱਲ ਰੱਖੀ ਹੈ ਕਿ ਸੈਂਟਰ ਦੇ ਵਿੱਚ ਕੀ ਇਸ ਤਰੀਕੇ ਦੀ ਜਿਹੜੀ ਫੇਸ ਕਰਨਾ ਪਿਆ ਰਿਹਾ?
ਸਭ ਸੈਂ ਦੇਖੋ, ਸੇਫ ਨਹੀਂ ਕਰਨਾ ਪੈ ਰਿਹਾ, ਸੈਂਟਰ ਤੇ ਰੱਖੀ ਕੀ ਹੈ? ਸੈਂਟਰ ਦੇ ਤਾਂ ਵਜ਼ੀਰ ਤਿੰਨ ਵਾਰੀ ਇੱਥੇ ਆ ਕੇ ਗੱਲ ਕਰਕੇ ਗਏ ਹੈ, ਸਾਰੀ ਗੱਲ ਹੋਈ ਉਹਦੇ ਵਿੱਚ। ਉਦੋਂ ਇਹਨਾਂ ਨੇ ਵਕੀਲ ਬਣਾ ਲਏ ਭਗਵੰਤ ਮਾਨ ਜੀ ਨੂੰ, ਪਰ ਜੇ ਜਿਹਾ ਕੋਈ ਵਕੀਲ ਹੋਊਗਾ ਉਹ ਜਿਹੇ ਫਿਰ ਫੈਸਲੇ ਹੋਣੇ ਸਭ। ਇਸ ਕਰਕੇ ਕੋਈ ਗੱਲ ਸਿਰੇ ਨਹੀਂ ਚੜੀ। ਪਰ ਜਿਹੜੇ ਸੁਝਾਅ ਹੈ, ਹੋ ਸਕਦਾ ਵੀ ਮੇਰੇ ਦਿਮਾਗ 'ਚ ਜੋ ਹੈ, ਮੈਂ ਜਿਹੜਾ ਕਿਸਾਨ ਆ, ਮੇਰੀ ਸਮੱਸਿਆ ਹੋਰ ਹੈ, ਹੋਰ ਕਿਸਾਨ ਦੂਜੇ ਇਲਾਕੇ 'ਚ ਬੈਠਾ ਹੈ, ਮਾਲਵੇ ਵਾਲਾ, ਅਸੀਂ ਤਾਂ ਰਾਜਸਥਾਨ ਦੇ ਜੜ 'ਚ ਬੈਠੇ ਹਾਂ, ਸਾਡੀ ਸਮੱਸਿਆ ਹੋਰ ਹੈ, ਬਾਕੀ ਇਲਾਕਿਆਂ ਦੀ ਸਮੱਸਿਆ ਹੋਰ ਹੈ। ਉਸੇ ਤਰ੍ਹਾਂ ਹੀ ਪੰਜਾਬ ਦੀ ਸਮੱਸਿਆ ਕਿਸਾਨ ਦੀ ਹੋਰ ਹੈ, ਬਾਹਰ ਵਾਲਿਆਂ ਦੀ ਹੋਰ ਹੈ। ਆ ਜਿਹੜਾ ਇੱਕ ਜੋ ਸੁਝਾਅ ਆ ਦੇ ਰਹੇ ਨੇ ਸਭ, ਇਹਦੇ ਤੇ ਮੈਂ ਪੂਰੀ ਪ੍ਰੈਸ ਕਾਨਫਰੰਸ ਕਰੂੰਗਾ ਸਭ, ਮੈਂ ਆਪਣੇ ਸੁਝਾਅ ਰੱਖੂੰਗਾ ਜਿਹੜੇ ਲੋਕਾਂ।
ਡਾਕਟਰ ਸਾਹਿਬ, ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ ਐਨ ਕੇ ਸ਼ਰਮਾ ਨੇ, ਉਹਨਾਂ ਨੇ ਕਿਹਾ ਕਿ ਜਿਹੜਾ ਪ੍ਰਾਪਰਟੀ ਦਾ ਰੇਟ ਹੈ ਕਿਸਾਨਾਂ ਨੂੰ ਨਹੀਂ ਮਿਲ ਰਿਹਾ, ਜਿਸ ਦੇ ਕਰਕੇ ਚੌਵੀ ਜਿਹੜੇ ਪਿੰਡ ਨੇ ਉਹ ਭਾਜਪਾ ਤੇ ਆਮ ਆਦਮੀ ਪਾਰਟੀ ਦਾ ਵਿਰੋਧ ਕਰ ਰਹੇ ਨੇ ਔਰ ਬਾਈਕਾਟ ਕਰ ਰਹੇ ਨੇ।
ਦੇਖੋ ਸਾਹਿਬ, ਐਨ ਕੇ ਸ਼ਰਮਾ ਜੀ ਪਤਾ ਨਹੀਂ ਕੀ ਕਹਿ ਰਹੇ ਸੀ, ਨਹੀਂ ਕਹਿ ਰਹੇ ਸੀ। ਐਨ ਕੇ ਸ਼ਰਮਾ ਜੀ ਨੂੰ ਪੁੱਛਣ ਵਾਲੇ ਜਿਹਨਾਂ ਦੇ ਸਰਕਾਰ 'ਚ ਬੈਠੇ ਸੀਗੇ, ਜਿਹੜਾ ਲਿੰਕ ਬਣਨਾ ਸੀ ਰੇਲਵੇ ਵਾਲਾ ਇੰਨੇ ਸਾਲਾਂ ਤੋਂ ਕਿਉਂ ਰੁਕਿਆ ਪਿਆ? ਕਿਉਂਕਿ ਮੁਆਵਜ਼ਾ ਤਾਂ ਕੇਂਦਰ ਤੋਂ ਆਇਆ ਪਿਆ ਸੀਗਾ, ਉਹ ਸਰਕਾਰ ਤੋਂ ਨਹੀਂ ਦਿੱਤਾ ਗਿਆ ਬਾਦਲ ਸਾਹਿਬ ਤੋਂ। ਇਹ ਸਾਰੀਆਂ ਗੱਲਾਂ ਅੱਜ ਐਨ ਕੇ ਸ਼ਰਮਾ ਜੀ ਨੂੰ ਇੱਧਰ ਦਿਖ ਰਹੇ ਹੈ, ਉਹਨਾਂ ਦੇ ਹੋ ਸਕਦੇ ਸਭ ਵਿਚਾਰ, ਪਰ ਜਿਸ ਕਿਸਮ ਦੀਆਂ ਗੱਲਾਂ ਹੋ ਰਹੀਆਂ ਕਿਵੇਂ ਦਵਾਣਗੇ? ਮੈਂ ਅੱਜ ਜਿਹੜੀ ਇੱਥੇ ਗੱਲ ਕੀਤੀ ਹੈ ਵੀ ਲੋਕਾਂ ਨੂੰ ਆ ਦੱਸਣਾ ਪਊਗਾ ਵੀ ਇਹ ਅਗਰ ਖੁਦਾ ਨਾ ਖਾਸਤਾ ਇੱਕ ਅੱਧਾ ਕੋਈ ਇਹਨਾਂ ਦਾ, ਅੱਵਲ ਤਾਂ ਮੈਨੂੰ ਲੱਗਦਾ ਵੀ ਜ਼ੀਰੋ ਹੀ ਸੁੱਕੇ ਜਾਣਗੇ, ਅਕਾਲੀ ਹੈ, ਇਹ ਉਹ ਕੀ ਕਰਵਾ ਦੇਣਗੇ ਪੰਜਾਬ ਦਾ? ਪੰਜਾਬ
ਮੁੱਖ ਮੰਤਰੀ ਭਗਵੰਤ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਹੈਗੀਆਂ ਆਮ ਆਦਮੀ ਪਾਰਟੀ ਜਿੱਤੂ।
ਬੀਜੇਪੀ ਕਿੰਨੀ ਚਾਹੁੰਦੀ ਹੈ ਜੀ ਸਰ?
ਕਿਸ ਤਰ੍ਹਾਂ ਦੇਖਦੇ ਹੋ ਜੀ?
ਬੀਜੇਪੀ ਤਾਂ ਪਹਿਲੀ ਵਾਰ ਕੱਲੀ ਲੜ ਰਹੀ ਹੈ ਪੰਜਾਬ ਦੇ ਵਿੱਚ,
ਬਿਲਕੁਲ ਸਭ
ਇੱਕ ਮਿੰਟ ਯਾਰ, ਇੱਕ ਮਿੰਟ ਸਰ।
ਕਿੰਨੀ ਕੁ ਚਾਹੁੰਦੀ ਹੈ?
ਦੇਖੋ, ਇਸ ਕਿਸਮ
ਤੇਰਾਂ ਦੀਆਂ ਤੇਰਾਂ ਸੀਟਾਂ ਮੁੱਖ ਮੰਤਰੀ ਕਹਿ ਰਹੇ ਨੇ ਜੀ ਕਿ ਅਸੀਂ ਜਿੱਤਾਂਗੇ।
ਕਹਿੰਦਿਆਂ ਨੂੰ ਤਾਂ ਸਭ ਲੋਕਤੰਤਰ 'ਚ ਹਰੇਕ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੈ। ਲੋਕ ਕੀ ਕਹਿੰਦੇ, ਗੱਲ ਤਾਂ ਦੇਖਣ ਵਾਲੀ ਹੈ। ਲੋਕ ਕੀ ਕਹਿੰਦੇ ਹੈ, ਉਹ ਇੰਤਜ਼ਾਰ ਕਰੋ।
ਪੰਜਾਬ ਦਾ ਸਿਨੈਰੀਓ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ? ਫੀਲਡ ਦੇ ਵਿੱਚ ਫਿਰਦੇ ਹੋ, ਲੋਕਾਂ ਦੀ ਆਵਾਜ਼।
ਪੰਜਾਬ ਦੇ ਲੋਕ ਅੱਕੇ ਬੈਠੇ ਹੈ ਜੀ। ਜਿਹੜੇ ਹਾਲਾਤ ਬਾਈ ਤੋਂ ਪਹਿਲਾਂ ਸੀਗੇ, ਜਦੋਂ ਲੋਕ ਅੱਕੇ ਬੈਠੇ ਸੀਗੇ ਵੀ ਪੁਰਾਣੀ ਜੋ ਪਾਰਟੀ ਸੀ, ਚਾਹੇ ਕਾਂਗਰਸ ਸੀ, ਚਾਹੇ ਬੀਜੇਪੀ ਸੀ, ਚਾਹੇ ਅਕਾਲੀ ਸੀ, ਵੀ ਇਹ ਸਾਰੇ ਇਕੱਠੀ ਜੇ ਰਲ ਕੇ ਸਰਕਾਰ ਹੈ ਵੀ ਉਹ ਰਲਵੀਂ ਸੁਲਵੀਂ ਕੰਮ ਕਰਦੇ ਗੱਲ ਬਣਦੀ ਨਹੀਂ। ਤੇ ਉਹਨਾਂ ਨੇ ਹੁਣ ਜਿਹੜਾ ਇਹਨਾਂ ਨੂੰ ਮੌਕਾ ਦੇਤਾ ਆਮ ਆਦਮੀ ਪਾਰਟੀ ਨੂੰ, ਤੇ ਆਮ ਆਦਮੀ ਪਾਰਟੀ ਨੇ ਜਮਾ ਉਹਨਾਂ ਨੂੰ ਪੁਰਾਣਿਆਂ ਨੂੰ ਚੰਗੇ ਖਵਾਤਾ। ਇਸ ਕਰਕੇ ਲੋਕ ਇਹਨਾਂ ਸਾਰਿਆਂ ਤੋਂ ਅੱਕੇ ਬੈਠੇ ਆ ਤੇ ਹੁਣ ਇੱਕ ਪਾਰਟੀ ਰਹਿ ਗਈ ਜਿਹਨੂੰ ਉਹ ਮੌਕਾ ਸਮਝਦੇ ਵੀ ਪੰਜਾਬ ਦਾ ਕੋਈ ਭਲਾ ਹੋ ਸਕਦਾ। ਮੋਦੀ ਸਾਹਿਬ ਜਦੋਂ ਹਿੰਦੁਸਤਾਨ ਤਰੱਕੀ ਕਰ ਰਿਹਾ ਤੇ ਪੰਜਾਬ ਦਾ ਵੀ ਹਿੱਸਾ ਉਸ 'ਚ ਹੋਣਾ ਚਾਹੀਦਾ। ਇਸ ਕਰਕੇ
ਸਾਂਪਲਾ ਜੀ,
ਡਾਕਟਰ ਸਾਹਿਬ, ਇੱਕ ਪੰਜਾਬ ਦੇ ਵਿੱਚ ਕਲਚਰ ਚੱਲਿਆ, ਆਈਏਐਸ ਤੇ ਆਈਪੀਐਸ ਵੀਆਰਐਸ ਲੈ ਰਹੇ ਨੇ ਕਿ ਕਈ ਅਸਤੀਫੇ ਦੇ ਰਹੇ ਨੇ। ਇਸ ਨੂੰ ਕਿਸ ਤਰੀਕੇ ਨਾਲ ਵੇਖੀਏ ਜੀ? ਪੰਜਾਬ ਕਿਹੜੀ ਦਿਸ਼ਾ ਦੇ ਵਿੱਚ ਜਾ ਰਿਹਾ, ਉੱਤਰ ਕਿਹੜੀ ਦਿਸ਼ਾ ਦੇ ਵਿੱਚ ਜਾ ਰਿਹਾ?
ਦੇਖੋ, ਸਿਆਣੇ ਲੋਕ ਵੀ ਆਣ, ਕੋਈ ਮਾੜੀ ਗੱਲ ਨਹੀਂ। ਅਸਤੀਫੇ ਦੇ ਰਹੇ ਆ ਤਾਂ ਕੋਈ ਸੋਚ ਸਮਝ ਕੇ ਦਿੱਤਾ ਹੋਣਾ ਢਿੱਲੋਂ ਸਾਹਿਬ ਨੇ, is a competent officer. ਕੀ ਉਹਨਾਂ ਦੇ ਮਨ 'ਚ ਹੈ ਉਹ ਵੀ ਦੱਸ ਸਕਦੇ।
ਉਹਨਾਂ ਨੇ ਟਵੀਟ ਕੀਤਾ ਸੀ, ਕਹਿੰਦਾ ਮੈਂ ਖੁੱਲ ਕੇ ਨਹੀਂ ਬੋਲ ਸਕਦਾ, ਲੇਕਿਨ ਹੁਣ ਤੋਂ ਮੈਂ ਆਜ਼ਾਦ।
ਚਲੋ ਹੁਣ ਚਲੋ ਆਜ਼ਾਦ, ਉਹ ਹੁਣ ਖੁੱਲ ਕੇ ਬੋਲ ਲੈਣਗੇ। ਗੱਲ ਕਰ ਲਿਓ ਢਿੱਲੋਂ ਸਾਹਿਬ ਨਾਲ ਕੀ
ਸਰ, ਸਾਂਪਲਾ ਜੀ ਜਾਂ ਹੋਰ ਜਿਹੜੇ ਬੀਜੇਪੀ, ਲਾਸਟ ਕੁਐਸਚਨ ਹੈ, ਬੀਜੇਪੀ ਉਹ ਮੰਨ ਗਏ ਜੀ ਮਤਲਬ?
ਬਸ ਸਭ ਮੰਨੇ, ਨਾਰਾਜ਼ ਕਿੱਥੇ ਸੀਗੇ?
ਕਿਹੜੇ ਕਿਹੜੇ
Sir sir B J B J B J B J P ਦੇ ਕੋਈ ਹੋਰ ਨਵੇਂ ਚਿਹਰੇ ਆ ਸਕਦੇ ਨੇ?
Thank you, thank you, thank you.
BJP
आगे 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 देखिए होता है क्या साहब, इतने तक चल रहे काम देखो।
ਸਰ, ਬੀਜੇਪੀ ਦੇ ਵਿੱਚ ਕੋਈ ਨਵੇਂ
ਮਲੂਕਾ।
ਪ੍ਰਭਾਰੀ ਆਏ ਨੇ ਅੱਜ, ਪ੍ਰਧਾਨ ਆਏ ਨੇ ਪਾਰਟੀ ਦੇ।
ਦੇਖੋ, ਨੌ ਦੇ ਨੌ ਨੌ ਦੇ ਨੌ ਜਿਹੜੇ ਹਲਕੇ ਹੈਗੇ ਨੇ ਵਿਧਾਨ ਸਭਾ ਦੇ, ਉੱਥੋਂ ਪ੍ਰਧਾਨ, ਉੱਥੋਂ ਦੇ ਮੰਡਲਾਂ ਦੇ ਪ੍ਰਧਾਨ, ਉੱਥੋਂ ਦੇ ਜੋ ਸ਼ਕਤੀ ਕੇਂਦਰ ਦੇ ਪ੍ਰਧਾਨ, ਉੱਥੋਂ ਦੇ ਜਿਹੜੇ ਸਾਰੇ ਕਾਰਿਆਕਰਤਾ ਨੇ, ਸਾਰੇ ਆਏ ਸੀ। ਸਾਰਿਆਂ ਨੇ ਆਪਣੀ ਆਪਣੀ ਰਿਪੋਰਟ ਦਿੱਤੀ। ਵਧੀਆ ਪ੍ਰੋਗਰੈਸ ਹੋ ਰਹੀ ਹੈ, ਪੂਰਾ ਸੰਗਠਨ ਬਣ ਰਿਹਾ ਹੈ ਔਰ ਮੈਨੂੰ ਪੂਰਾ ਉਮੀਦ ਹੈ ਕਿ ਇਸ ਇੰਨੀ ਮਜ਼ਬੂਤੀ ਨਾਲ ਇਹ ਸੰਗਠਨ ਬਣੂਗਾ ਕਿ ਸਾਡੀ ਚੋਣ ਬਹੁਤ ਸੌਖੀ ਹੋ ਜਾਏਗੀ।
ਮੈਮ, ਕੀ ਅ, ਅ, ਜਿਹੜੇ ਅਹੁਦੇਦਾਰ ਨੇ ਉਹਨਾਂ ਨੇ ਫੀਡਬੈਕ ਦਿੱਤਾ ਹੈ ਕਿ ਜੋ ਵਿਰੋਧ ਹੋ ਰਿਹਾ ਉਸ ਨੂੰ ਕਿੱਥੇ ਨਜਿੱਠੀਏ, ਕਿਵੇਂ ਲੜੀਏ, ਉਹਨਾਂ ਨਾਲ ਕਿਵੇਂ ਸੰਪਰਕ ਕਰੀਏ?
ਦੇਖੋ, ਇਹ ਖਾਲੀ ਜੋ ਸਾਡੀ ਸੰਗਠਨ ਦੀ ਮੀਟਿੰਗ ਸੀ, ਉਹ ਤਾਂ ਲੋਕਲ ਲੈਵਲ ਦੇ ਉੱਤੇ ਜਿੱਥੇ ਜਿੱਥੇ ਹਰ ਕਿਸਮ ਦਾ ਵਿਰੋਧ ਹੋਊਗਾ, ਹਰ ਇੱਕ ਪਾਰਟੀ ਦਾ ਵਿਰੋਧ ਹੈ, ਖਾਲੀ ਕਿਸਾਨਾਂ ਦਾ ਨਹੀਂ ਵਿਰੋਧ, ਦੂਜੀਆਂ ਪਾਰਟੀਆਂ ਦਾ ਵਿਰੋਧ ਹੈ, ਸਾਡਾ ਵਿਰੋਧ ਉਹਨਾਂ ਦੇ ਨਾਲ ਹੈ। ਇਹ ਤਾਂ ਔਨਗੋਇੰਗ ਪ੍ਰੋਸੈਸ ਹੈ, ਇਹ ਤਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਦਾ ਮੌਕਾ ਹੋਊਗਾ ਉਸ ਤਰ੍ਹਾਂ ਸੰਭਾਲ।
ਮੈਮ, ਕੱਲ ਪ੍ਰੈਸ ਕਾਨਫਰੰਸ ਕੀਤੀ ਹੈ ਕਿਸਾਨਾਂ ਨੇ, ਉਸ ਦੇ ਵਿੱਚ ਸਵਾਲ ਚੱਕੇ ਨੇ ਕਿ ਸਾਡੀਆਂ ਜ਼ਮੀਨਾਂ ਦੇ ਘੱਟ ਰੇਟ ਦਿੱਤੇ ਜਾ ਰਹੇ ਨੇ, ਜਿਸ ਦੇ ਕਰਕੇ ਚੌਵੀ ਪਿੰਡਾਂ ਨੇ ਬਾਈਕਾਟ ਕੀਤਾ ਹੈ ਭਾਜਪਾ ਤੇ ਆਮ ਆਦਮੀ ਪਾਰਟੀ ਦਾ।
ਇਸ ਤੇ ਮੈਂ ਸਪਸ਼ਟੀਕਰਨ ਕਰਨਾ ਚਾਹੁੰਦੀ ਹਾਂ। ਇਹ ਚੌਵੀ ਪਿੰਡਾਂ ਦਾ ਮਸਲਾ ਬਹੁਤ ਪਹਿਲੇ ਦਾ ਸੀ। ਦੋ ਹਜ਼ਾਰ ਇੱਕੀ ਦੇ ਵਿੱਚ ਨਾਰਦਰਨ ਬਾਈਪਾਸ ਇਹਨੂੰ ਕੀਤਾ ਸੀ ਅਪਰੂਵ ਕੈਪਟਨ ਕੈਪਟਨ ਸਾਹਿਬ ਨੇ, ਔਰ ਉਹਦੇ ਬਾਅਦ ਜੋ ਅਕਵਾਇਰ ਹੋਣ ਲੱਗੀਆਂ ਸੀ ਜ਼ਮੀਨਾਂ, ਉਹ ਆਈਆਂ।
ਇੱਕ ਵਾਰ
ਛੇ ਸੱਤ ਮਹੀਨਿਆਂ ਬਾਅਦ ਚੰਨੀ ਜੀ ਆ ਗਏ ਔਰ ਉਹਨਾਂ ਨੇ ਅੱਗੇ ਆਪਣਾ ਹਿੱਸਾ ਨਹੀਂ ਪਾਇਆ, ਤਾਂ ਉਹ ਕੰਮ ਰੁਕ ਗਿਆ ਸੀ। ਇਹ ਬਹੁਤ ਜ਼ਰੂਰੀ ਸੀ ਇਹਨੂੰ ਪਾਸ ਹੋਣਾ, ਕਿਉਂਕਿ ਕਿਸਾਨਾਂ ਦੀ ਵੀ ਜ਼ਮੀਨ ਇਨਵੋਲਵਡ ਹੈ ਔਰ ਲੋਕਾਂ ਦੀ ਸਹੂਲਤ ਇਨਵੋਲਵਡ ਹੈ। ਉਸ ਦੇ ਬਾਅਦ ਇਹਨਾਂ ਨੂੰ, ਇਹਨਾਂ ਦੀ ਕਮੇਟੀ ਨੂੰ, ਮੈਂ ਗਡਕਰੀ ਜੀ ਕੋਲ ਗਈ, ਅਸੀਂ ਚਾਰ ਪੰਜ ਮੀਟਿੰਗਾਂ ਕੀਤੀਆਂ ਔਰ ਉਹ ਹੁਣ ਨਾਰਦਰਨ ਬਾਈਪਾਸ ਅਪਰੂਵ ਹੋ ਗਿਆ। ਉਹਦੇ ਕੱਲ੍ਹ ਟੈਂਡਰ ਵੀ ਖੁੱਲ ਗਏ ਨੇ। ਸੱਤ ਸੌ ਚੁਰੰਜਾ ਕਰੋੜ ਦਾ, ਉਹਦੇ ਵਿੱਚੋਂ ਢਾਈ ਸੌ ਕਰੋੜ ਪੰਜਾਬ ਗਵਰਨਮੈਂਟ ਨੇ ਅਣਗਹਿਲੀ ਕੀਤੀ ਹੋਈ ਹੈ, ਉਹ ਦੇ ਨਹੀਂ ਰਹੇ। ਔਰ ਜੋ ਕੱਲ ਗੱਲ ਕੀਤੀ ਹੈ, ਹਲੇ ਉਹ ਖੁੱਲਿਆ ਨਹੀਂ ਕਿ ਉਹਨਾਂ ਦੇ ਕਿੰਨੀ ਕੰਪਨਸੇਸ਼ਨ ਹੈ, ਕਿੰਨੀ ਨਹੀਂ ਹੈ। ਉਹ ਜੋ ਅਵਾਰਡ ਪੰਜਾਬ ਗਵਰਨਮੈਂਟ ਨੇ ਦੇਣਾ ਹੈ, ਉਹਨੂੰ ਦਿੱਲੀ ਨੂੰ ਭੇਜਣਾ ਹੈ, ਉਸ ਦੇ ਉੱਤੇ ਹੋਊਗਾ। ਸੋ ਕੱਲ ਖਾਲੀ ਸਿਆਸੀ ਰੋਟੀਆਂ ਸੇਕਣ ਦੇ ਲਈ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਗੁੰਮਰਾਹ ਕੀਤਾ ਗਿਆ ਹੈ। ਔਰ ਮੈਂ ਇੰਨਾ ਕਹਿ ਸਕਦੀ ਹਾਂ ਕਿ ਮੈਂ ਵੀ ਜਾਊਂਗੀ, ਉਹਦੇ ਵਿੱਚ ਕਿਸਾਨਾਂ ਵੱਲੋਂ ਨਹੀਂ ਸੀ, ਉਹ ਐਨ ਕੇ ਸ਼ਰਮਾ ਵੱਲੋਂ, ਅਕਾਲੀ ਦਲ ਵੱਲੋਂ ਸੀਗੀ ਉਹ ਜਿਹੜੀ ਮੀਟਿੰਗ ਸੀ।
ਉਹ ਕਹਿੰਦੇ ਨੇ ਕਿ ਅਸੀਂ ਚੌਵੀ ਪਿੰਡ ਜਿਹੜੇ ਬਾਈਕਾਟ ਕਰਾਂਗੇ ਜੀ ਕਾਂਗਰਸ ਤੇ, ਅ, ਆਮ ਆਦਮੀ ਪਾਰਟੀ ਤੇ ਭਾਜਪਾ ਦਾ।
ਦੇਖੋ, ਮੇਰੀ ਗੱਲ ਹੋ ਰਹੀ ਹੈ, ਮੈਂ ਉਹਨਾਂ ਦਾ ਪੂਰਾ ਸਾਥ ਦਿੱਤਾ ਹੈ ਔਰ ਮੈਂ ਜਾਊਂਗੀ ਪਿੰਡਾਂ 'ਚ ਤਾਂ ਆਪਾਂ ਗੱਲ ਕਰਾਂਗੇ। ਮੈਨੂੰ ਕੋਈ ਬਾਈਕਾਟ ਦੀ ਨਹੀਂ ਆਈ।
ਮੈਡਮ, ਕੈਪਟਨ ਅਮਰਿੰਦਰ ਸਿੰਘ ਜੀ ਕਦੋਂ ਤੱਕ ਪ੍ਰਚਾਰ ਲਈ ਤੁਹਾਡੇ ਲਈ ਆ ਸਕਦੇ ਪਟਿਆਲਾ ਦੇ ਵਿੱਚ?
ਜਦ ਖੂਬ ਭਖ ਜਾਊਗਾ ਨਾ, ਆ ਜਾਣਗੇ, ਹੋਰ ਭਖਾਣਗੇ।
ਮੈਮ, ਇੱਕ ਕੱਲ ਸਮਾਣਾ ਦੇ ਵਿੱਚ
वर्करों में किस तरीके का उत्साह है अ, भाजपा को लेकर?
भारतीय जनता पार्टी चुनाव में सब तैयारियां कर रही है। पंजाब में भी तेजी से हम आगे बढ़ रहे हैं। पिछले तीन दिन से मैं पंजाब में हूं। अलग अलग पांच लोकसभा क्षेत्र से प्रवास किया है। आज पटियाला था। पटियाला में बहुत बड़ा उत्साह है कार्यकर्ता में और आज की बैठक में कार्यकर्ता ने विश्वास दिलाया है कि पटियाला में भारतीय जनता पार्टी महारानी जी को भारी बहुमत से वो चुनाव जिताएंगे और कोई भी कसर नहीं छोड़ेंगे, कमर कस के काम करेंगे।
रूपाणी जी, एक अ, पंजाब में देखा जा रहा है कि भाजपा का लगातार विरोध किया जा रहा है किसानों की तरफ से, कितना क मुश्किल हो रहा है ये प्रचार करना?
देखिए, लगातार तो नहीं है, लेकिन ये जो किसानों के लिए भारतीय जनता पार्टी ने जो कुछ किया है वो जनता जानती है, किसान भी जानते हैं। इसलिए मैं मानता हूं कि ये बात आने वाले दिन में टिकेगी नहीं और भारतीय जनता पार्टी को गांव में भी किसानों का भी पूरा समर्थन मिलेगा।
टेबल टॉक करेंगे किसानों के साथ?
कोई ऐसे किसान लीडर के साथ हो सकता है जी?
हाँ, वो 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 सेंट्रल गवर्नमेंट कर रही है। काफी हमने मीटिंग भी की है, अभी भी दौर चालू है।
डिबेट के लिए भी बुलाया था जी किसानों ने, भाजपा के लीडर।
हेलो, वो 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 तो वो ऐसी बात, वो ये सीरियस मामला है। जाखड़ जी ने जो बताया, ऐसे डिबेट नहीं करते भाई। वो जाओ दिल्ली, टाइम लेकर बात करो। हमारे मंत्री सामने से आए थे और यहाँ सामने से उनको बार बार घंटों तक चर्चा की है, कोई सवाल ही नहीं।
जो नाराज लीडर हैं विजय सांपला हो गए, उनके साथ भी कोई संपर्क हुआ या?
नहीं भाई, कोई नाराज नहीं है। सांपला जी भी भारतीय जनता पार्टी के एक सनिष्ठ कार्यकर्ता है और उन्होंने कल हमारी मीटिंग हुई थी और उन्होंने भी भारतीय जनता पार्टी के काम करने के लिए सम्मति बताई है।